ਚੌਧਰੀ ਮਦਨ ਲਾਲ ਬੱਗਾ ਸਾਹਿਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਨਿਊ ਮਾਇਆ ਨਗਰ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ, ਕਿਉਂਕਿ ਕਾਫੀ ਦੇਰ ਤੋਂ ਇਲਾਕਾ ਨਿਵਾਸੀ ਡਿਮਾਂਡ ਸੀ ਕਿ ਪਾਣੀ ਦੀ ਘਾਟ ਸੀ। ਪਾਣੀ ਦੀ ਘਾਟ ਨੂੰ ਦੇਖਦੇ ਹੋਏ ਅਸੀਂ ਅੱਜ ਇੱਥੇ ਟਿਊਬਵੈੱਲ ਲਗਾਇਆ। ਇਹ ਟਿਊਬਵੈੱਲ ਚੱਲਣ ਦੇ ਨਾਲ ਸਾਰੇ ਇਲਾਕੇ ਨੂੰ ਬਹੁਤ ਵਧੀਆ ਵੱਡਾ ਫਾਇਦਾ ਹੋ ਗਿਆ, ਕਿਉਂਕਿ ਜਲ ਦੀ ਸੇਵਾ ਸਭ ਤੋਂ ਪਹਿਲਾਂ, ਕਿਉਂਕਿ ਆਉਣ ਵਾਲੀ ਗਰਮੀਆਂ ਦੇ ਵਿੱਚ, ਪਿਛਲੀਆਂ ਗਰਮੀਆਂ 'ਚ ਬੜੀ ਮੁਸ਼ਕਲ ਹੋਈ ਸੀ। ਅ, ਟਿਊਬਵੈੱਲ ਲੱਗਣ ਕਰਕੇ ਇਲਾਕਾ ਨਿਵਾਸੀਆਂ ਨੂੰ ਪਾਣੀ ਦੀ ਰਾਹਤ ਮਿਲੇਗੀ। ਜਿੱਥੇ ਮੈਂ ਮੁਬਾਰਕਬਾਦ ਦੇਣੀ ਹੈ, ਉੱਥੇ ਆਸ ਕਰਾਂਗਾ ਕਿ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਇਲਾਕੇ ਦੀ ਡਿਵੈਲਪਮੈਂਟ ਕਰਾਈਏ, ਕਿਉਂਕਿ ਸੋਲਾਂ ਵਾਰਡਾਂ ਦੇ ਵਿੱਚ ਹੀ ਡਿਵੈਲਪਮੈਂਟ ਜੋ ਜਦੋਂ ਦੀ ਤਿੰਨ ਸਾਲ ਤੋਂ ਲੋਕਾਂ ਨੇ ਇਸ ਵਾ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਲਗਾਤਾਰ ਹੀ ਡਿਵੈਲਪਮੈਂਟ ਦੇ ਕੰਮ ਚੱਲ ਰਹੇ। ਔਰ ਮੇਰੀ ਸਾਰੀ ਟੀਮ ਜਿੰਨੀ ਖੜ੍ਹੀ ਹੈ, ਸਾਰਾ ਸਾਥ ਦੇ ਰਹੀ ਹੈ। ਔਰ ਤਕਰੀਬਨ ਮੇਰੇ ਕੋਲ ਤਾਂ ਡ- ਜਦੋਂ ਆਉਂਦੇ ਆ ਵੀ ਆਹ ਕੰਮ ਹੋਣਾ ਹੈ ਤੇ ਸ਼ਾਮ ਤੱਕ ਹੋਇਆ ਹੁੰਦਾ। ਇਸ ਕਰਕੇ ਸਾਰਾ ਯੋਗਦਾਨ ਸਾਰੇ ਦੋਸਤਾਂ ਦਾ ਔਰ ਇਲਾਕਾ ਨਿਵਾਸੀਆਂ ਦਾ, ਜਿਹੜੇ ਸਾਥ ਦੇ ਰਹੇ ਆ, ਔਰ ਜਦੋਂ ਜਦੋਂ ਫੀਡਬੈਕ ਮਿਲਦੀ ਹੈ, ਉਦੋਂ ਉਦੋਂ ਹੀ ਕੰਮ ਹੋ ਜਾਂਦੇ ਨੇ। ਜਿੱਥੇ ਮੁਬਾਰਕਬਾਦ ਹੈ, ਆਸ ਹੈ ਕਿ ਆਉਣ ਵਾਲੇ ਟਾਈਮ 'ਚ ਆਪਾਂ ਇਸ ਤਰ੍ਹਾਂ ਡਿਵੈਲਪਮੈਂਟ ਕਰਾਵਾਂਗੇ।
ਆਪਾਂ ਗੱਲ ਕਰਾਂਗੇ ਬਿਜਲੀ ਦੀ ਵੀ ਕੱਟ ਇਸ ਵਾਰ ਲੱਗੂਗੀ ਇਸ ਕੱਟ?
ਨਾ ਨਾ, ਕੱਟ ਕਿਉਂ ਲੱਗਣ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ। ਮੈਂ ਸਭ ਤੋਂ ਪਹਿਲਾਂ ਲੋਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਲੋਕਾਂ ਦੀ ਆਸ ਉਮੀਦ, ਜੋ ਲੋਕਾਂ ਨੇ ਤਿੰਨ ਸਾਲ ਪਹਿਲਾਂ ਇੱਕ ਬਦਲਾਅ ਕੀਤਾ ਸੀ, ਉਸ ਬਦਲਾਅ ਦੇ ਵਿੱਚ ਲੋਕਾਂ ਦੀ ਆਸ ਸੀ ਕਿ ਜਿਸ ਬੰਦੇ ਨੂੰ ਅਸੀਂ ਵੋਟ ਪਾ ਰਹੇ ਹਾਂ, ਕਿਆ ਕੱਲ੍ਹ ਨੂੰ ਸਾਡੇ ਕੰਮਾਂ 'ਚ ਸ਼ਾਮਲ ਹੋਏਗਾ ਜਾਂ ਸਾਡੀਆਂ ਜੋ ਦਿੱਕਤਾਂ ਮੁਸ਼ਕਲਾਂ ਨੇ ਉਹ ਦੂਰ ਹੋਣਗੀਆਂ। ਗੁਰੂ ਮਹਾਰਾਜ ਦੀ ਕਿਰਪਾ ਹੈ, ਆਸ਼ੀਰਵਾਦ ਦੇ ਨਾਲ ਜਿਹੜੇ ਜਿਹੜੇ ਹਲਕੇ 'ਚ ਕੰਮ ਹੋਣ ਵਾਲੇ ਸਾਰੇ ਹੋ ਰਹੇ ਨੇ ਔਰ ਲੋਕਾਂ ਦਾ ਸਾਥ ਵੀ ਮਿਲ ਰਿਹਾ, ਲੋਕ ਪਿਆਰ ਵੀ ਕਰ ਰਹੇ ਨੇ। ਔਰ ਅੱਜ ਅਸੀਂ ਸਾਢੇ ਬਾਰਾਂ ਹਾਰਸ ਪਾਵਰ ਦਾ ਟਿਊਬਵੈੱਲ ਲਗਾ ਦਿੱਤਾ। ਇਹਦੇ ਨਾਲ ਇਸ ਇਲਾਕੇ ਦੀ ਜਿਹੜੀ ਪਾਣੀ ਦੀ ਘਾਟ ਸੀ, ਉਹ ਕਿੱਲਤ ਸੀ, ਦੂਰ ਹੋ ਜਾਏਗੀ। ਔਰ ਲੋਕਾਂ ਦਾ ਸਾਥ ਇਸ ਤਰ੍ਹਾਂ ਹੀ ਰਿਹਾ ਤਾਂ ਜਿਹੜੀ ਜਿਹੜੀ ਡਿਵੈਲਪਮੈਂਟ ਕਹਿ ਰਹੇ ਹੋ ਨਾਲ ਨਾਲ ਹੀ ਹੋਈ ਜਾਂਦੀਆਂ ਨੇ, ਪਰ ਹੋਣਗੀਆਂ ਵੀ। ਅੱਜ ਤੋਂ ਤਿੰਨ ਸਾਲ ਪਹਿਲਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ। ਕੋਈ ਵੀ ਐਸਾ ਗਲੀ ਮਹੱਲਾ ਨਹੀਂ ਜਿੱਥੇ ਆਪਣੀ ਡਿਵੈਲਪਮੈਂਟ ਨਹੀਂ ਚੱਲ ਰਹੀ। ਔਰ ਥੋੜ੍ਹੀ ਡਿਵੈਲਪਮੈਂਟ ਚੱਲਣ ਦੇ ਨਾਲ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਸ ਹੈ ਕਿ ਲੋਕ ਇਸ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ, ਲੋਕਾਂ ਦਾ ਸਾਥ ਮਿਲਦਾ ਰਹੇਗਾ, ਇਸ ਤਰ੍ਹਾਂ ਡਿਵੈਲਪਮੈਂਟ ਚੱਲਦੀ ਰਹੇਗੀ। ਔਰ ਮੈਂ ਅੱਜ ਫਿਰ ਦੁਬਾਰਾ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇਹ ਮੈਡਮ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਵਾਰਡ ਦਾ ਉਦਘਾਟਨ ਹੋ ਰਿਹਾ, ਕਿੱਦਾਂ ਦਾ?
ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਐਮਐਲਏ ਸਾਹਿਬ ਦੇ ਇੰਨੇ ਕੰਟੀਨਿਊਸ ਵਰਕ ਜਿਹੜੇ ਹੈਗੇ ਆ ਦਿਖ ਰਹੇ ਆ। ਤੁਸੀਂ ਦੇਖੋ, ਪਰਸੋਂ ਵੀ ਐਮਐਲਏ ਸਾਹਿਬ ਉਦਘਾਟਨ ਕਰਕੇ ਗਏ ਨੇ ਔਰ ਸੰਤ ਨਿਊ ਸੰਤ ਨਗਰ ਦੇ ਵਿੱਚ ਜਾ ਕੇ ਦੇਖੋ ਅੱਜ ਸੜਕਾਂ ਨੰਬਰ ਵਨ ਕੰਡੀਸ਼ਨਸ ਦੇ ਵਿੱਚ, ਜਿੱਥੇ ਲੋਕਾਂ ਨੇ ਸੀਵਰੇਜ ਕਿਹਾ, ਸੀਵਰੇਜ ਮਿਲਿਆ। ਔਰ ਥੋੜ੍ਹੇ ਟਾਈਮ ਪਹਿਲਾਂ ਨਿਊ ਮਾਇਆ ਨਗਰ ਦੇ ਵਿੱਚ ਜਿੱਥੇ ਉਦਘਾਟਨ ਅੱਜ ਹੋਇਆ ਹੈ, ਤੁਸੀਂ ਦੇਖੋ ਕਿ ਉਸੇ ਟਾਈਮ ਜਿੱਥੇ ਲੋਕਾਂ ਨੇ ਸਟਰੀਟ ਲਾਈਟਸ ਦੀ ਡਿਮਾਂਡ ਕੀਤੀ, ਮੌਕੇ ਤੇ ਸਟਰੀਟ ਲਾਈਟਸ ਦੇ ਸੈੱਟ ਮੰਗਵਾਏ ਗਏ। ਸੋ ਵਿਕਾਸ ਪੁਰਸ਼ ਵਰਡ ਬਹੁਤ ਛੋਟਾ ਹੈ ਬੋਲਣ 'ਚ, ਪਰ ਕੰਮ ਕਰਕੇ ਦਿਖਾਣਾ, ਉਹਦਾ ਦੂਸਰਾ ਨਾਮ ਮਦਨ ਮਦਨ ਲਾਲ ਬੱਗਾ ਹੈ ਜੀ। ਮੈਂ ਦੂਸਰੀ ਇੱਕ ਗੱਲ ਜ਼ਰੂਰ ਕਵਾਂਗੀ, ਕੰਮ ਕਰਨਾ ਤੇ ਕਹਿਣਾ ਬਹੁਤ ਫਰਕ ਹੁੰਦਾ, ਪਰ ਕਰਕੇ ਦਿਖਾਉਣ ਦੇ ਵਿੱਚ ਬਹੁਤ ਫਰਕ ਹੈ। ਸੋ ਇੱਕ ਵਾਰ ਸਾਰੀਆਂ ਭੈਣਾਂ, ਸਾਰੇ ਭਰਾ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਧੰਨਵਾਦ ਕਰਦੇ ਹਾਂ ਕਿ ਜਿੱਥੇ ਤੁਸੀਂ ਆਪਣੇ ਕਰ ਕਦਮ ਪੈਰ ਰੱਖੇ। ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ।
ਅਸ਼ਵਨੀ ਗੁਪਤਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਇਹ ਇਲਾਕੇ ਦੇ ਵਿੱਚ
ਬਹੁਤ ਵਧੀਆ ਕੰਮ ਹੋ ਰਿਹਾ ਜੀ। ਜਿਹੜੀ ਡਿਮਾਂਡ ਹੁੰਦੀ, ਸਾਰੇ ਕੰਮ ਸਾਡੇ ਪੂਰੇ ਹੋ ਜਾਂਦੇ ਆ।
ਕਿੱਦਾਂ ਦੇ ਕੰਮ ਹੋ ਚੁੱਕੇ ਇਲਾਕੇ ਦੇ ਵਿੱਚ, ਕਿੱਦਾਂ ਦੇ?
ਸੜਕਾਂ ਬਣ ਗਈਆਂ ਜੀ, ਲਾਈਟਾਂ ਲੱਗ ਗਈਆਂ ਹੈਗੀਆਂ ਟੋਟਲ, ਠੀਕ ਹੈ ਜੀ। ਸਮਰਸੀਬਲ ਦੀ ਲੋੜ ਸੀਗੀ, ਉਹ ਵੀ ਲੱਗ ਗਿਆ ਜੀ। ਜਿਹੜੇ ਜਿਹੜੇ ਕੰਮ ਦੀ ਲੋੜ ਹੁੰਦੀ, ਨਾਲੋਂ ਨਾਲ ਹੋ ਰਿਹਾ ਆਪਣਾ ਕੰਮ।
ਸਰਕਾਰ ਨਾਲ ਵਾਅਦੇ ਕੀਤੇ ਪੂਰੇ ਕਰ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਕਰ ਰਹੇ ਆ ਜੀ।
ਕੋਈ ਰਹਿ ਤਾਂ ਨਹੀਂ ਗਿਆ ਕੰਮ?
ਨਹੀਂ ਨਹੀਂ, ਵਾਅਦੇ ਜ਼ਿਆਦਾ ਹੀ ਪੂਰੇ ਹੋ ਰਹੇ ਆ, ਔਰ ਉਮੀਦ ਤੋਂ ਜ਼ਿਆਦਾ ਕੰਮ ਹੋ ਰਿਹਾ ਆਪਣਾ।
ਬੰਤ ਕੌਰ।
ਸੰਸਦ ਅੱਜ ਟੂਬਲ ਦਾ ਉਦਘਾਟਨ ਹੋਇਆ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ, ਅਸੀਂ ਲਾਈਟਾਂ ਨੂੰ ਕਿਹਾ, ਸਾਡੇ ਮੁਹੱਲੇ 'ਚ ਲਾਈਟਾਂ ਨਹੀਂ ਵੀ ਉਹ ਲੱਗਣੀਆਂ ਚਾਹੀਦੀਆਂ ਨੇ।
ਇਹ ਲਾਈਟਾਂ ਕਹਿ ਤਾ?
ਹਾਂਜੀ ਹਾਂਜੀ।
ਲਾਈਟਾਂ ਲਾਈਟਾਂ ਦੀ ਕਮੀ ਹੈ ਬਸ?
ਹਾਂਜੀ ਹਾਂਜੀ।
ਲਾਈਟਾਂ ਹੁਣ ਜਗੂਗੀਆਂ?
ਹਾਂਜੀ ਹਾਂਜੀ, ਜਗਣਗੀਆਂ ਜੀ।
ਖੁਸ਼ ਹੋਣ?
ਹਾਂਜੀ ਹਾਂਜੀ, ਬਹੁਤ ਖੁਸ਼ ਆ ਅਸੀਂ ਤਾਂ, ਪਾਣੀ ਤੇ ਬਹੁਤ ਖੁਸ਼ ਆ ਇੱਥੇ। ਹਾਂ, ਸਾਨੂੰ ਪਾਣੀ ਦੀ ਪ੍ਰੋਬਲਮ ਹੁੰਦੀ, ਸਾਡੀ ਪੂਰੀ ਹੋ ਗਈ।
ਇਲਾਕੇ ਦੀ ਗੱਲ ਕਰਾਂ, ਇਲਾਕੇ 'ਚ ਵਧੀਆ ਕੰਮ ਚੱਲ ਰਿਹਾ ਤੁਹਾਡੇ?
ਬਹੁਤ ਵਧੀਆ, ਬਹੁਤ ਵਧੀਆ।
ਸੜਕਾਂ ਠੀਕ ਹੈ?
ਹਾਂਜੀ।